ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਨਗਰ ਨੂੰ ਬੇਨਤੀ ਕਰਨੀ ਆ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਜਿਹੜਾ ਕਿ ਪ੍ਰੋਗਰਾਮ ਮਨਾਏ ਜਾ ਰਹੇ ਨੇਗੇ, ਇਹਨਾਂ ਦੇ ਸਬੰਧ ਦੇ ਵਿੱਚ ਨਗਰ ਆਪਣੇ ਹੀ ਪਿੰਡ ਕੋਟਦੁੱਨਾ ਦੇ ਵਿੱਚ ਕੈਂਸਰ ਦਾ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ। ਆਉਣ ਵਾਲੀ ਤੀਹ ਤਰੀਕ ਨੂੰ ਦਿਨ ਐਤਵਾਰ ਗੁਰਦੁਆਰਾ ਦਸਮੇਸ਼ ਸਾਗਰ ਪਿੰਡ ਕੋਟਦੁੱਨਾ ਵਿਖੇ ਕੈਂਪ ਲਗਾਇਆ ਜਾ ਰਿਹਾ। ਸਾਰੇ ਹੀ ਨਗਰ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਭਾਈ ਬਿਮਾਰੀਆਂ ਨੇ ਜਿਹੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇਗੀਆਂ, ਹਵਾ, ਪਾਣੀ, ਧਰਤੀ ਮਾਂ, ਸਾਰਾ ਕੁਝ ਜਿਹੜਾ ਦੂਸ਼ਿਤ ਹੋ ਚੁੱਕਿਆ। ਇਸ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ। ਗੁਰੂ ਨਾਨਕ ਦੇਵ ਪਾਤਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਣੀ ਨੂੰ ਪਿਤਾ ਕਿਹਾ ਸੀਗਾ, ਪਰ ਪਾਣੀ ਅੱਜ ਬਹੁਤ ਵੱਡੇ ਪੱਧਰ ਤੇ ਦੂਸ਼ਿਤ ਹੋ ਚੁੱਕਿਆ। ਤਾਂ ਕਰਕੇ ਜਿਹੜਾ ਕੈਂਸਰ ਦੀਆਂ ਵਰਗੀਆਂ ਨਾਮੁਰਾਦ ਬਿਮਾਰੀਆਂ ਸਾਡੇ ਘਰਾਂ ਦੇ ਵਿੱਚ ਆ ਵੜੀਆਂ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਜੇਕਰ ਇਸ ਬਿਮਾਰੀ ਦਾ ਪਹਿਲਾਂ ਪਤਾ ਲੱਗ ਜੇ ਤਾਂ ਇਲਾਜ ਹੋ ਜਾਂਦਾ। ਜਦੋਂ ਇਸ ਬਿਮਾਰੀ ਦਾ ਲਾਸਟ ਸਟੇਜ ਤੇ ਜਾ ਕੇ ਪਤਾ ਲੱਗਦਾ, ਫਿਰ ਇਲਾਜ ਕਰਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਜਿਹੜੇ ਹਜ਼ਾਰਾਂ ਰੁਪਈਆਂ ਦੇ ਟੈਸਟ ਨੇ, ਉਹ ਸਾਰੇ ਟੈਸਟ ਫ੍ਰੀ ਦੇ ਵਿੱਚ ਗੁਰਦੁਆਰਾ ਦਸਮੇਸ਼ ਸਾਗਰ ਕੋਟਦੁੱਨਾ ਦੇ ਵਿੱਚ ਕੀਤੇ ਜਾਣੇ ਆ। ਮੈਂ ਤੁਹਾਡਾ ਆਪਣਾ ਦਾਸ ਭਾਨਾ ਸਿੰਘ ਸਿੱਧੂ ਬੇਨਤੀ ਕਰ ਰਿਹਾ ਸਾਰੇ ਹੀ ਨਗਰ ਪੰਧੇਰ ਨੂੰ ਕਿ ਆਉਣ ਵਾਲੀ ਤੀਹ ਤਰੀਕ ਨੂੰ ਪਿੰਡ ਕੋਟਦੁੱਨਾ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਲਾਹਾ ਲਓ। ਅੱਖਾਂ ਦੇ ਲਈ ਜਿਹੜੀਆਂ ਐਨਕਾਂ ਨੇ, ਅੱਖਾਂ ਦਾ ਜਿਹੜਾ ਸਾਰਾ ਚੈੱਕਅਪ ਕੈਂਪ ਹੈ, ਐਨਕਾਂ ਫ੍ਰੀ ਦੇ ਵਿੱਚ ਦਿੱਤੀਆਂ ਜਾਣਗੀਆਂ। ਜਿੰਨਾ ਵੀ ਸਾਡੇ ਵੀਰਾਂ ਬਜ਼ੁਰਗਾਂ ਨੂੰ ਐਨਕਾਂ ਦੀ ਜ਼ਰੂਰਤ ਆ, ਉਹ ਐਨਕਾਂ ਵੀ ਫ੍ਰੀ ਦੇ ਵਿੱਚ ਮਿਲਣੀਆਂ ਨੇਗੀਆਂ। ਇਸ ਕਰਕੇ ਇਹੀ ਬੇਨਤੀ ਕਰਦੇ ਆ ਵੀ ਭਾਈ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਜਿਹੜਾ ਵੀ ਕੋਈ ਪਿੰਡ ਦੇ ਵਿੱਚ ਕੋਈ ਬੰਦਾ ਬਿਮਾਰ ਹੁੰਦਾ, ਮਰੀਜ਼ ਹੁੰਦਾ, ਉਹਦੀ ਆਪਾਂ ਰਲ ਮਿਲ ਕੇ ਬਾਂਹ ਫੜਿਆ ਕਰੀਏ। ਤਾਂ ਕਰਕੇ ਜਿਹੜੀ ਗੁਰੂ ਦੀ ਗੋਲਕ ਆ, ਗਰੀਬ ਦਾ ਮੂੰਹ ਆ। ਸਾਡੇ ਜੋ ਗੁਰੂ ਸਾਹਿਬਾਨਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਦੁਨੀਆ ਦੇ ਲਈ ਆਪਣੀ ਕੁਰਬਾਨੀ ਦਿੱਤੀ। ਉਹਨਾਂ ਕੁਰਬਾਨੀਆਂ ਦੇ ਪੂਰਨੇ ਪਾਉਂਦੇ ਹੋਏ, ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਆਪਾਂ ਵੀ ਸਾਰੇ ਰਲ ਮਿਲ ਕੇ ਮਨੁੱਖਤਾ ਦੀ ਸੇਵਾ ਕਰੀਏ, ਪਿੰਡਾਂ ਦੇ ਵਿੱਚ ਏਕਤਾ, ਪ੍ਰੇਮ, ਭਾਈਚਾਰਾ ਕਾਇਮ ਕਰੀਏ। ਇਹੀ ਸਾਰੇ ਨਗਰ ਨੂੰ ਬੇਨਤੀਆਂ ਨੇ ਵੀ ਭਾਈ ਆਉਣ ਵਾਲੀ ਤੀਹ ਤਰੀਕ ਨੂੰ ਸਾਰੇ ਹੀ ਨਗਰ ਨੂੰ ਬੇਨਤੀ ਕਰਦੇ ਆ ਕਿ ਜਿਨ੍ਹਾਂ ਨੂੰ ਭਾਈ ਟੈਸਟਾਂ ਦੀ ਜ਼ਰੂਰਤ ਆ, ਉਹ ਗੁਰਦੁਆਰਾ ਦਸ਼ਮੇਸ਼ ਸਾਗਰ ਪਿੰਡ ਕੋਟਦੁੱਨਾ ਵਿੱਚ ਪਹੁੰਚ ਕੇ ਟੈਸਟ ਕਰਵਾਓ। ਕੈਂਸਰ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਦੇ ਪ੍ਰਤੀ ਜਾਗਰੂਕਤਾ ਪਾਓ। ਜਿਹੜੇ ਟੈਸਟ ਜਿਹੜੇ ਹੋਣਗੇ ਸਾਰੇ, ਇਹ ਕਈ ਕਈ ਹਜ਼ਾਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਹੁੰਦੇ ਨੇ, ਸਾਰੇ ਟੈਸਟ ਫ੍ਰੀ ਦੇ ਵਿੱਚ ਹੋਣਗੇ ਭਾਈ। ਦਸ ਦਿਨਾਂ ਬਾਅਦ ਇਹਦੀ ਰਿਪੋਰਟ ਮਿਲਣੀ ਆ। ਜਿਹੜੀਆਂ ਵੱਡੀਆਂ ਬਿਮਾਰੀਆਂ ਦੇ ਟੈਸਟ ਨੇ ਤੇ ਦਸ ਦਿਨਾਂ ਬਾਅਦ ਰਿਪੋਰਟ ਆਉਣੀ ਆ। ਜਿਹੜੀਆਂ ਛੋਟੀਆਂ ਬਿਮਾਰੀਆਂ ਦੇ ਟੈਸਟ ਨੇ, ਇਹਨਾਂ ਦੀ ਰਿਪੋਰਟ ਤੁਰੰਤ ਤੇ ਹੀ ਦਿੱਤੀ ਜਾਊਗੀ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ ਤੀਹ ਤਰੀਕ ਨੂੰ ਪਿੰਡ ਕੋਟਦੁੱਨਾ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਓ। ਸਾਰੇ ਹੀ ਨਗਰ ਦੇ ਚਰਨਾਂ ਦੇ ਵਿੱਚ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।